ਦੁਆਬਾ ਕਿਸਾਨ ਯੂਨੀਅਨ ਬਲਾਕ ਮਹਿਤਪੁਰ ਵੱਲੋਂ ਅੱਜ ਮਹਿਤਪੁਰ ਦੇ ਬੱਸ ਸਟੈਂਡ ਦੇ ਉੱਤੇ ਭਗਵੰਤ ਮਾਨ ਤੇ ਕੇਜਰੀਵਾਲ ਦਾ ਪੁਤਲਾ ਫੂਕਿਆ ਗਿਆ। ਇਹ ਰੋਸ ਮੁਜ਼ਾਹਰਾ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਦੇਖਣ ਨੂੰ ਮਿਲਿਆ ਹੈ ਔਰ ਭਾਰਤੀ ਕਿਸਾਨ ਯੂਨੀਅਨ ਬਲਾਕ ਆਗੂ ਪੁਤਲੇ ਨੂੰ ਅੱਗ ਦਿਖਾਉਂਦੇ ਹੋਏ ਤੁਹਾਡੇ ਸਾਹਮਣੇ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਮੁਰਦਾਬਾਦ ਦੇ ਨਾਅਰੇ ਲੱਗਦੇ ਹੋਏ ਮਹਿਤਪੁਰ ਬੱਸ ਸਟੈਂਡ ਤੋਂ ਤੁਹਾਨੂੰ ਦਿਖਾ ਰਹੇ ਹਾਂ। ਪੰਜਾਬ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਰੋਸ ਮੁਜ਼ਾਹਰਾ ਹੈ। ਇਸ ਤੋਂ ਪਹਿਲਾਂ ਕਿਸਾਨ ਆਗੂਆਂ ਵੱਲੋਂ ਆਪਣੇ ਵਿਚਾਰਾਂ ਨੂੰ ਰੱਖਿਆ ਗਿਆ ਅਤੇ ਪੁਤਲੇ ਨੂੰ ਭਾਰਤੀ ਕਿਸਾਨ ਯੂਨੀਅਨ ਜਿਹੜੀ ਆਪਣੇ ਦਫ਼ਤਰ ਤੋਂ ਲੈ ਕੇ ਇੱਥੇ ਪਹੁੰਚੀ ਹੈ ਔਰ ਬੱਸ ਸਟੈਂਡ ਮਹਿਤਪੁਰ ਵਿਖੇ ਆਣ ਕੇ ਉਹਨਾਂ ਦਾ ਪੁਤਲਾ ਜਿਹੜਾ ਇੱਥੇ ਆਪਣੇ ਜਿਹੜੇ ਹੈਗੇ ਕਿਸਾਨ ਮਜ਼ਦੂਰ ਯੂਨੀਅਨ ਦੋਨਾਂ ਦੇ ਜਿਹੜੇ ਹੈਗੇ ਆ ਅਹੁਦੇਦਾਰ ਮੌਜੂਦ ਆ। ਆਪਾਂ ਉਹਨਾਂ ਨੂੰ ਪੁੱਛਦੇ ਆ ਕਿ ਇਹ ਜਿਹੜਾ ਅੱਜ ਪੁਤਲਾ ਫੂਕਿਆ ਗਿਆ ਹੈ, ਇਹਦੇ ਪਿੱਛੇ ਕੀ ਮੰਤਵ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 19 ਤਰੀਕ ਨੂੰ ਜੋ ਸਰਕਾਰ ਨਾਲ ਸੱਤਵੇਂ ਗੇੜ ਦੀ ਜਿਹੜੀ ਗੱਲਬਾਤ ਹੋਈ ਸੀਗੀ, ਉਹਦੇ ਵਿੱਚ ਇੱਕ ਇਹਨਾਂ ਧੋਖਾ ਕੀਤਾ ਬਹੁਤ ਸਾਡੇ ਨਾਲ। ਉਹਦੇ ਵਿੱਚ ਸਾਨੂੰ ਸੱਦ ਕੇ ਮੀਟਿੰਗ ਦੇ ਬਹਾਨੇ ਤੇ ਸਾਡੇ ਜਿਹੜੇ ਆਗੂ ਸੀਗੇ, ਉਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਔਰ ਇਹਨਾਂ ਦੀ ਸਾਰੀ ਮਿਲੀ ਭੁਗਤ ਸੀ ਜਿਹੜੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ। ਜਿਹੜੇ ਉੱਥੋਂ ਦੇ ਮੰਤਰੀ ਸੀ, ਉਹ ਉੱਥੇ ਜਿਹੜੇ ਤਿੰਨ ਮੰਤਰੀ ਸੀਗੇ, ਉਹ ਆਪਣੇ ਜਿਹੜੇ ਸੀ ਉਹ ਪ੍ਰੋਗਰਾਮ ਵਿੱਚ ਮਗਨ ਸੀਗੇ ਔਰ ਜਿਹੜਾ ਇਹਨਾਂ ਨੇ ਧੋਖਾ ਕੀਤਾ, ਉਹ ਧੋਖੇ ਦੇ ਵਿਰੁੱਧ ਅੱਜ ਅਸੀਂ ਜਿਹੜਾ ਇਹ ਪੁਤਲਾ ਜਿਹੜਾ ਫੂਕਿਆ।
ਇਹ ਪੰਨੂ ਸਾਹਿਬ, ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਇਹ ਇਕੱਲਾ ਆਪਣੇ ਮਹਿਤਪੁਰ ਦੇ ਵਿੱਚ ਹੀ ਹੈ ਜਾਂ ਇਹ ਸਾਰੇ ਟੋਟਲ ਕਾਲ ਆ, ਸਾਰੇ ਪੰਜਾਬ 'ਚ ਫੂਕੇ ਗਏ ਆ?
ਇੱਕ ਤਾਂ ਅਸੀਂ ਸਵੇਰੇ ਤਲਵਣ ਫੂਕ ਕੇ ਆਏ ਆ ਪਹਿਲੋਂ, ਤਲਵਣ ਦੇ ਵਿੱਚ ਇੱਕ ਮਹਿਤਪੁਰ ਫੂਕਿਆ ਔਰ ਇਸ ਤੋਂ ਬਾਅਦ ਜਿਹੜਾ ਫਿਲੌਰ ਇੱਕ ਬੜਾ ਵੱਡਾ ਇਕੱਠ ਆ, ਉੱਥੇ ਵੀ ਅਸੀਂ ਚੱਲੇ ਆ ਔਰ ਉੱਥੇ ਵੀ ਜਾ ਕੇ ਜਿਹੜਾ ਪੁਤਲਾ ਜਿਹੜਾ ਉਹ ਫੂਕਣਾ ਵਾ। ਕਾਫੀ ਇਲਾਕੇ ਥਾਵਾਂ ਦੇ ਵਿੱਚ ਜਿਹੜਾ ਪੁਤਲਾ ਵਾ ਇਹ ਫੂਕਿਆ ਜਾ ਰਿਹਾ ਵਾ ਕਿਉਂਕਿ
ਇਹ ਜਿਹੜੀ ਐਮਐਸਪੀ ਨੂੰ ਲੈ ਕੇ ਆਪਣੀ ਤੁਹਾਡੀ ਮੰਗ ਚੱਲ ਰਹੀ ਆ, ਉਹਦੇ ਵਿੱਚ ਕੀ ਤੁਹਾਨੂੰ ਲੱਗ ਰਿਹਾ ਕਿ ਪੰਜਾਬ ਲੈਵਲ ਤੇ ਤੁਹਾਡੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਇੱਕ ਜਗ੍ਹਾ ਇਹ ਆਪਣੇ ਇਕੱਠੀਆਂ ਆ ਇੱਕ ਝੰਡੇ ਥੱਲੇ?
ਨਹੀਂ, ਅਸੀਂ ਤੇ ਚਾਹੁੰਦੇ ਹਾਂ ਵੀ ਸਾਰੇ ਜਥੇਬੰਦੀਆਂ ਇਕੱਠੀਆਂ ਹੋਣ। ਅੱਗੇ ਵੀ ਪਹਿਲੋਂ ਇਕੱਠੀਆਂ ਹੀ ਸੀਗੀ, ਉਦੋਂ ਵੀ ਆਪਾਂ ਲੜਾਈ ਲੜੀ ਸੀ। ਹੁਣ ਵੀ ਮੈਂ ਤਾਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਉਹ ਜਿਹੜਾ ਐਸਕੇਐਮ ਹੈਗਾ ਵਾ, ਉਹ ਵੀ ਸਾਡੇ ਨਾਲ ਰਲੇ। ਆਪਾਂ ਰਲ ਕੇ ਜਿਹੜਾ ਇਹ ਪ੍ਰੋਗਰਾਮ ਨੂੰ ਜਿਹੜਾ ਇਹ ਜਿਹੜੀ ਜਿੱਤ ਆਪਾਂ ਕਰਕੇ ਹੀ ਹਟਣਾ, ਉਹ ਜਿੱਤ ਕਰਾਉਣੀ ਯਕੀਨੀ ਆ। ਇਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਹ ਆਪਾਂ ਨੂੰ ਹੰਭਲਾ ਮਾਰਨਾ ਚਾਹੀਦਾ।
ਵਾਅਦੇ ਕਰਨ ਵਾਲੀ ਸਰਕਾਰ ਮੁਰਦਾਬਾਦ। ਧੋਖੇ ਨਾਲ ਗ੍ਰਿਫਤਾਰ ਕਰਨ ਵਾਲੀ ਸਰਕਾਰ ਮੁਰਦਾਬਾਦ। ਸਾਡੇ ਸਾਥੀਆਂ ਨੂੰ ਰਿਹਾਅ ਕਰੋ। ਸਾਡੇ ਸਾਥੀਆਂ ਨੂੰ ਰਿਹਾਅ ਕਰੋ।
ਸਾਡੇ ਨਾਲ ਮੌਜੂਦ ਨੇ ਆਪਣੇ ਨੇਤਾ, ਉਹਨਾਂ ਨੂੰ ਪੁੱਛਦੇ ਆ ਕਿ ਅੱਜ ਦਾ ਜਿਹੜਾ ਪੁਤਲਾ ਫੂਕਿਆ ਗਿਆ ਹੈ ਪੰਜਾਬ ਦੇ ਵਿੱਚ, ਜਿਹੜਾ ਸਾਰੀ ਜਗ੍ਹਾ ਤੇ ਪੁਤਲਾ ਫੂਕਿਆ ਗਿਆ, ਅੱਜ ਮਹਿਤਪੁਰ ਦੇ ਵਿੱਚ ਫੂਕਿਆ ਗਿਆ ਹੈ, ਇਹਦੇ ਬਾਰੇ ਤੁਹਾਡੀ ਕੀ ਰਾਏ ਹੈ?
ਦੇਖੋ ਜੀ, ਅੰਗਰੇਜ਼ਾਂ ਦੇ ਟਾਈਮ ਤੋਂ ਲੈ ਕੇ ਅੱਜ ਤੱਕ ਸਰਕਾਰ ਨੇ ਜਿਹੜਾ ਧੱਕਾ ਨਹੀਂ ਕੀਤਾ, ਜਿਹੜਾ ਭਗਵੰਤ ਮਾਨ ਨੇ ਕੀਤਾ। ਸੰਵਿਧਾਨ ਰੋਲਤਾ, ਸਾਡੇ ਦੇਸ਼ ਦੀ ਆਜ਼ਾਦੀ ਨੂੰ ਗੁਲਾਮੀ 'ਚ ਬਦਲ ਦਿੱਤਾ, ਵਿਸ਼ਵਾਸਘਾਤ ਕੀਤਾ। ਕਦੀ ਦੂਸਰੇ ਦੇਸ਼ ਦੀ ਵੀ ਸਰਕਾਰ ਆਈ ਹੋਵੇ ਤੇ ਗੱਲਬਾਤ ਨਾ ਸਿਰੇ ਚੜ੍ਹੇ ਤੇ ਉਹ ਹੱਸ ਕੇ ਜਾਂਦੀ ਆ। ਇੱਕ ਤੇ ਉਹਦੇ ਵਿਰੋਧ ਵਿੱਚ ਆ ਕਿ ਨਾ ਲੀਡਰ ਸਾਡੇ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਤੇ ਉੱਥੇ ਪ੍ਰਸ਼ਾਸਨ ਨੇ ਚੋਰੀ ਕੀਤੀ, ਜੋ ਸਰਕਾਰ ਨਾ ਹੋਣ ਦਾ ਇਹਨਾਂ ਨੇ ਸਬੂਤ ਦਿੱਤਾ। ਦੂਜੀ ਗੱਲ ਇਹ ਆ ਵੀ ਵਾਅਦੇ ਕਰਕੇ ਮੁੱਕਰ ਜਾਣਾ ਤੇ ਕਿਸੇ ਇੱਕ ਸਟੈਂਡ ਤੇ ਨਾ ਖੜਨਾ, ਇਹ ਸਾਡੀ ਸੈਂਟਰ ਦੀ ਸਰਕਾਰ ਦੀ ਵੀ ਬਿਮਾਰੀ ਆ। ਤੇ ਇਹ ਸਾਡਾ ਜਿਹੜਾ ਪੁਤਲਾ ਫੂਕ ਪ੍ਰੋਗਰਾਮ ਹੈ, ਕੱਲੇ ਕੱਲੇ ਬਲਾਕ 'ਚ ਆ, ਕੱਲੇ ਕੱਲੇ ਬਲਾਕ 'ਚ ਆ, ਕੋਈ ਇਹੋ ਜਿਹਾ ਥਾਂ ਨਹੀਂ ਜਿੱਥੇ ਨਹੀਂ ਫੂਕਿਆ ਗਿਆ। ਔਰ ਜਿੰਨਾ ਚਿਰ ਲੀਡਰ ਰਿਹਾਅ ਨਹੀਂ ਹੁੰਦੇ, ਇਹ ਫੂਕੇ ਜਾਣਗੇ। ਆਉਣ ਵਾਲਾ ਐਕਸ਼ਨ ਜਿਹੜਾ ਆ, ਉਹ ਸਾਰੀ ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਕੋਈ ਵੀ ਨਹੀਂ ਰਹੂਗਾ, ਉਹ ਇਕੱਠੇ ਹੋਣਗੇ। ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ ਕਿਉਂਕਿ ਵੱਡੇ ਐਕਸ਼ਨ ਦੇਣੇ ਆ, ਸਰਕਾਰਾਂ ਦੀਆਂ ਚੂਲਾਂ ਹਿਲਾਉਣੀਆਂ ਆ, ਤੇ ਇਹਦੇ 'ਚ ਕੋਈ ਸ਼ੱਕ ਨਹੀਂ। ਹਰ ਬੰਦਾ ਆਪਣੇ ਆਪਣੇ ਰੋਹ ਵਿੱਚ ਆ, ਇਸ ਕਰਕੇ ਕੋਈ ਕਸਰ ਨਹੀਂ ਛੱਡਣੀ। ਇਕੱਠ ਹੋਊਗਾ, ਜਿੱਤ ਹੋਊਗੀ। ਔਰ ਇਹ ਹੁੰਦੀ ਆਈ ਆ, 200 ਸਾਲ ਅੰਗਰੇਜ਼ਾਂ ਨਾਲ ਲੜੇ ਆ, ਉਦੋਂ ਜਿੱਤ ਲਈ ਸੀ ਤੇ ਹੁਣ ਕਿਹੜੀ ਗੱਲ ਆ, ਕੋਈ ਜਿੱਤ ਵਾਲੀ ਆ ਨਾ ਵਾਲੀ ਗੱਲ।
ਪੰਨੂ ਸਾਹਿਬ, ਕੀ ਲੱਗਦਾ ਤੁਹਾਨੂੰ ਕਿ ਜਿਹੜੀਆਂ ਵਾਰ-ਵਾਰ ਸਰਕਾਰ ਦੇ ਨਾਲ ਕਿਸਾਨ ਜਥੇਬੰਦੀਆਂ ਦੀਆਂ ਮੀਟਿੰਗਾਂ ਹੋ ਰਹੀਆਂ ਆ, ਉਹਨਾਂ ਦੇ ਵਿੱਚ ਜਿਹੜੀ ਮੀਟਿੰਗ ਆ ਉਹ ਕਿਸੇ ਤਣ ਪੱਤਣ ਕਿਉਂ ਨਹੀਂ ਲੱਗ ਰਹੀ? ਇਹਦੇ ਵਿੱਚ ਕਿਹਨੂੰ ਦੋਸ਼ੀ ਮੰਨ ਰਹੇ ਹੋ ਤੁਸੀਂ?
ਦੇਖੋ ਜੀ, ਇੱਕ ਜਦੋਂ ਗੱਲਬਾਤ ਚੱਲਦੀ ਆ, ਇਹ 'ਚ ਟਾਈਮ ਤਾਂ ਲੱਗਦਾ, ਤੇ ਟਾਈਮ ਇਹ ਜ਼ਿਆਦਾ ਲੱਗ ਗਿਆ, ਇੰਨਾ ਲੱਗਣਾ ਨਹੀਂ ਚਾਹੀਦਾ, ਕਿਉਂਕਿ ਜਿਹੜਾ ਅੱਗੇ ਦਿੱਲੀ 'ਚ ਮੋਰਚਾ ਲੱਗਾ ਸੀਗਾ, ਉਹਦੇ ਵਿੱਚ ਦਿੱਲੀ ਸਾਡੀ ਆ, ਦਿੱਲੀ ਸਾਡੀ ਜਿੱਤੀ ਹੋਈ ਆ। ਅਸੀਂ ਜਦੋਂ ਸਾਨੂੰ ਕਹਿੰਦੇ ਸੀ ਕਿ ਤੁਸੀਂ ਤੁਰ ਕੇ ਚੱਲ ਜਾਓ, ਅਸੀਂ ਦਿੱਲੀ ਤੁਰ ਕੇ ਜਾਣ ਲੱਗੇ ਸੀ। ਜਿਹੜਾ ਇਹ ਬੰਦ ਕੀਤਾ ਵਾ, ਇਹ ਕਿਸਾਨਾਂ ਨੇ ਬੰਦ ਨਹੀਂ ਕੀਤਾ, ਇਹ ਹਰਿਆਣਾ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਮੂਹਰੇ ਕੰਧਾਂ ਕਰ ਦਿੱਤੀਆਂ। ਸਾਨੂੰ ਕਹਿੰਦੇ ਤੁਸੀਂ ਤੁਰ ਕੇ ਚੱਲ ਜਾਓ, ਅਸੀਂ ਤੁਰ ਕੇ ਵੀ 101 ਜਿਹੜਾ ਸਾਡਾ ਕਿਸਾਨ ਆਗੂ ਸੀਗਾ, ਮਰਜੀਵੜੇ ਦਾ ਨਾਂ ਦਿੱਤਾ ਸੀਗਾ, ਅਸੀਂ ਜਾਂਦੇ ਰਹੇ ਹਾਂ, ਪਰ ਉੱਥੇ ਵੀ ਸਾਡੇ ਤੇ ਅੱਥਰੂ ਗੈਸ ਗੋਲੇ ਛੱਡੇ ਗਏ, ਸਾਡੇ ਤੇ ਸਪਰੇਅ ਕੀਤੀ ਗਈ, ਸਾਡੇ ਤੇ ਲਾਲ ਮਿਰਚਾਂ ਜਿਹੜੀਆਂ ਅੱਖਾਂ ਵਿੱਚ ਪਾਈਆਂ ਗਈਆਂ। ਇੱਦਾਂ ਲੱਗਦਾ ਜਿੱਦਾਂ ਨਾ ਸਾਡਾ ਆਪਣਾ ਦੇਸ਼ ਨਹੀਂ ਗਾ, ਅਸੀਂ ਜਿੱਦਾਂ ਬਹੁਤ ਗੁਲਾਮ ਆ, ਅਸੀਂ ਪਾਕਿਸਤਾਨ ਚੋਂ ਆਏ ਆ। ਅਸੀਂ ਜੇ ਸਾਨੂੰ ਇੱਦਾਂ ਹੀ ਕਰਨੀ ਆ ਤੇ ਸਾਨੂੰ ਇਹ ਵੱਖ ਹੀ ਕਰ ਦੇਣ ਇਹਦੇ ਨਾਲੋਂ, ਤੇ ਅਸੀਂ ਜਿਹੜੀਆਂ ਕੰਧਾਂ ਮਾਰਤੀਆਂ ਪੱਕੀਆਂ ਤੌਰ ਤੇ ਮਾਰ ਲੈਣ, ਪਰ ਅਸੀਂ ਜਿਹੜੀਆਂ ਮੰਗਾਂ ਵਾ ਇਹ ਮਨਵਾ ਕੇ ਦਮ ਰਵਾਂਗੇ।
ਜਿਹੜਾ ਅੱਜ ਮੰਗ ਪੱਤਰ ਦੇਣ ਜਾ ਰਹੇ ਆ, ਉਹਦੇ ਵਿੱਚ ਕੀ ਲਿਖਿਆ ਤੇ ਕੀ ਤੁਹਾਡੀ ਡਿਮਾਂਡ ਹੈ?
ਉਹਨਾਂ ਦੇ ਵਿੱਚ ਇਹ ਲਿਖਿਆ ਵੀ ਸਾਡੇ ਜਿਹੜੇ ਆਗੂ ਫੜੇ ਆ, ਗ੍ਰਿਫਤਾਰ ਕੀਤੇ ਹੋਏ ਆ ਤੁਸੀਂ ਧੋਖੇ ਦੇ ਨਾਲ 19 ਤਰੀਕ ਵਾਲੇ ਦਿਨ ਤੋਂ, ਉਹਨਾਂ ਨੂੰ ਤੁਰੰਤ ਰਿਹਾਅ ਕੀਤਾ ਜਾਵੇ ਬਿਨਾਂ ਸ਼ਰਤ ਤੋਂ।
ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਸੀਗੇ ਜੀ ਬੀਕੇਯੂ ਦੁਆਬਾ ਦੇ ਬਲਾਕ ਪ੍ਰਧਾਨ ਕਸ਼ਮੀਰ ਸਿੰਘ ਪੰਨੂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਣੇ ਇਹ ਪਹਿਲਾਂ ਇੱਥੇ ਮਹਿਤਪੁਰ ਬੱਸ ਸਟੈਂਡ ਤੇ ਪੁਤਲਾ ਫੂਕਿਆ ਗਿਆ ਹੈ ਔਰ ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਕਿ ਅਸੀਂ ਮੰਗ ਪੱਤਰ ਦੇਣ ਵਾਸਤੇ ਜਿਹੜਾ ਸਬ ਤਹਿਸੀਲ ਮਹਿਤਪੁਰ ਦੇ ਵਿੱਚ ਜਾ ਰਹੇ ਹਾਂ ਔਰ ਇਹ ਜਿਹੜੇ ਮੰਗ ਪੱਤਰ ਆ, ਇਹ ਸਾਰੇ ਪੰਜਾਬ ਵਿੱਚ ਦਿੱਤੇ ਜਾ ਰਹੇ ਨੇ। ਰੋਸ ਮੁਜ਼ਾਹਰਾ ਇਸੇ ਤਰ੍ਹਾਂ ਜਾਰੀ ਹੈ ਕਿਸਾਨਾਂ ਵੱਲੋਂ ਔਰ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰਾਂ ਨੂੰ ਵੀ ਕਿਸਾਨਾਂ ਵੱਲੋਂ ਅਪੀਲ ਹੈ ਕਿ ਉਹ ਪਹਿਲ ਦੇ ਆਧਾਰ ਤੇ ਇਹਨਾਂ ਦੇ ਨਾਲ ਮਿਲ ਕੇ ਕੋਈ ਆਪਣਾ ਇਹਦਾ ਹੱਲ ਕੱਢਿਆ ਜਾਵੇ, ਤਾਂ ਕਿ ਇਹਦੇ ਵਿੱਚ ਆਮ ਜਨਤਾ ਜਿਹੜੀ ਆ ਉਹ ਵੀ ਪਰੇਸ਼ਾਨ ਨਾ ਹੋਵੇ ਤੇ ਕਿਸਾਨਾਂ ਦੀਆਂ ਡਿਮਾਂਡਾਂ ਵੀ ਪੂਰੀਆਂ ਹੋ ਜਾਣ ਤੇ ਦੇਸ਼ ਮੁੜ ਕੇ ਫਿਰ ਵਿਕਾਸ ਦੀ ਪਟੜੀ ਤੇ ਚੱਲ ਪਵੇ।